ਉਹ ਜਿਹੜੀ ਗੱਡੀ ਬਹੁਤ ਤੇਜ਼ ਸੀਗੀ ਉਹ ਆ ਕੇ ਬੱਜੇ ਵਿੱਚ ਉਹਨੂੰ ਨੁਕਸਾਨ ਹੋ ਗਿਆ ਮੋਟਰਸਾਈਕਲ ਦਾ ਵੀ ਤੇ ਨਾਲ ਆਪਣਾ ਵੀ ਬੇਟੇ ਵੀ ਕੋਲ ਆਈ ਜੀ ਕਹਿੰਦਾ ਬਾਬਾ ਮੈਨੂੰ ਨਾ ਕਬੂਰਦਲਾ ਜਾਉਣਾ ਚਾਹਾਂਗਾ ਜਲਦੀ ਅੱਛਾ ਜੀ ਮੈਂ ਕੁਝ ਨਹੀਂ ਪੁੱਛਿਆ ਇਹਨੂੰ ਕੀ ਗੱਲ ਹੋਈ ਮੈਂ ਗੱਡੀ ਚੱਕ ਕੇ ਇੱਥੇ ਆ ਗਿਆ ਇੱਥੇ ਆ ਗਿਆ ਪਤਾ ਲੱਗਾ ਵੀ ਆਹ ਗੱਲ ਹੈ ਗੱਡੀ ਹਿੱਟ ਕਰਕੇ ਇਹਨੂੰ ਚਲੇਗੀ ਜਲੰਧਰ ਦੇ ਕਪੂਰਥਲਾ ਚੌਕ ਨੇੜੇ ਇੱਕ ਤੇਜ਼ ਰਫ्तार ਕਾਰ ਨੇ ਸਿੱਖ ਨੌਜਵਾਨ ਨੂੰ ਟੱਕਰ ਮਾਰ ਦਿੱਤੀ ਹਾਦਸੇ ਤੋਂ ਬਾਅਦ ਕਾਰ ਸਵਾਰ ਲੜਕੀ ਅਤੇ ਉਸਦੇ ਦੋਸਤ ਨੇ ਹੰਗਾਮਾ ਕਰ ਦਿੱਤਾ ਪੀੜਤ ਨੌਜਵਾਨ ਦੇ ਮੁਤਾਬਕ ਉਹ આરોપી ਨਸ਼ੇ ਵਿੱਚ ਧੁੱਸੀ ਲੜਕੀ ਨੇ ਰੋਡ ਤੇ ਉਲਟੀ ਕਰ ਦਿੱਤੀ ਹਾਸੇ ਦੇ ਵਿੱਚ ਨੌਜਵਾਨ ਦੀ ਲੱਤ ਤੱਕ ਗੰਭੀਰ ਹੋ ਗਈ ਜਿੱਥੇ ਉਸ ਦੇ ਕਾਫੀ ਸੱਟਾਂ ਲੱਗੀਆਂ ਨੇ ਤਾਂ ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਹੈ ਉਧਰ ਦੋਵਾਂ ਹੀ ਧਿਰਾਂ ਦਾ ਕੀ ਕਹਿਣਾ ਸੀ ਤੁਸੀਂ ਵੀ ਸੁਣੋ ਮੈਂ ਮੈਡ ਟੋਲਕਨ ਕੰਮ ਕਰਦਾ ਹਾਂ ਹਾਂਜੀ ਤੇ ਮੇਰਾ ਇਸ ਟਾਈਮ ਤੇ ਛੁੱਟੀ ਹੁੰਦੀ ਹੈ ਮੈਂ ਆਪਣਾ ਆਫ ਕਰਕੇ ਘਰ ਆ ਰਿਹਾ ਸੀਗਾ ਬੈਨਰੀ ਡਰਿੰਕ ਬਹੁਤ ਜਿਆਦਾ ਕੀਤੀ ਹੋਈ ਸੀਗੀ ਤੁਸੀਂ ਕਿਦਦਰੋਂ ਆਪਣੇ ਘਰ ਵੱਲ ਕਿਧਰ ਰਹਿੰਦੇ ਸੀ ਅਸੀਂ ਫਿਰ ਰਾਜਨਗਰ ਪਾਵਾਂਗੇ ਅੰਦਰ ਅਸੀਂ ਇਧਰ ਘਰ ਜਾ ਰਹੇ ਸੀ ਹਾਂਜੀ ਹਾਂਜੀ ਮੈਂ ਘਰ ਜਾ ਰਿਹਾ ਸੀਗਾ ਤੇ ਮੈਂ ਹਲੇ ਚੌਂਕ ਬਾਹਰ ਕਰਨਾ ਹੀ ਸੀਗਾ ਲਾਈਟ ਵੀ ਹੈ ਕੋਈ ਸੀ ਨਹੀਂ ਤੇ ਉਹ ਇਧਰੋਂ ਬਹੁਤ ਜ਼ਿਆਦਾ ਤੇਜ਼ ਆਏ ਜੀ ਅੱਛਾ ਜੀ ਕਿਧਰ ਦੀ ਸਾਈਡ ਤੋਂ ਆ ਰਹੇ ਸੀ ਭਾਈ ਕਾਰ ਵਾਲੇ ਉਹ ਆ ਰਹੇ ਸੀ ਟਿਕ ਟਿਕ ਵੱਲੋਂ ਅੱਛਾ ਜੀ ਹਾਂ ਜੀ ਤੇ ਮੈਂ ਸਾਹਮਣੇ ਜਾਣਾ ਸੀਗਾ ਅੱਗੇ ਤੋਂ ਵਾਲੇ ਰੋਡ ਤੇ ਜੀ ਸਰ ਇਧਰੋਂ ਉਹਨਾਂ ਨੇ ਜਦੋਂ ਗੱਡੀ ਬਹੁਤ ਤੇਜ਼ ਸੀਗੀ ਉਹ ਆ ਕੇ ਵਜੇ ਵਿੱਚ ਉਦੋਂ ਨੁਕਸਾਨ ਹੋ ਗਿਆ ਮੋਟਰਸਾਈਕਲ ਦਾ ਵੀ ਤੇ ਨਾਲ ਆਪਣਾ ਵੀ ਅੱਛਾ ਜੀ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੀ ਪੀਤੀ ਵੀ ਹੋਈ ਸੀਗੀ ਜੀ ਡਰਿੰਕ ਉਹਨਾਂ ਨੇ ਹੀ ਕੀਤੀ ਹੈ ਤੁਹਾਨੂੰ ਪਾਇਰੇ ਸੀਗੀ ਭਾਈ ਕਿੰਨੇ ਵੀ ਜਾਣੇ ਸੀ ਉਹ ਤਿੰਨੇ ਜਾਣੇ ਸੀ ਭਾਜੀ ਦੋ ਮੁੰਡੇ ਇੱਕ ਕੁੜੀ ਸਰ ਤਿੰਨ ਨੇ ਡਰਿੰਕ ਦਿੱਤੀ ਸੀ ساری ਡਰਿੰਕ ਦਿੱਤੀ ਸੀ ਉੱਤਰ ਕੇ ਸਭ ਕੁੜੀਆਂ ਸਾਨੂੰ ਬੋਲਦੀ ਸੀ ਕੀ ਕਹਿ ਰਹੇ ਸੀ ਤੂੰ ਮੈਂ ਉਲਟੀ ਫੇਰਾ ਕਰ ਜੀ ਤੂੰ ਉਹ ਉਲਟੀਆਂ ਕੀਤੀਆਂ ਜਿਹੜੀ ਕਾਊਂਟਿੰਗ ਵੇਰੇ ਕੀਤੀ ਬਾਊਂਟਿੰਗ ਇਹਨਾਂ ਨੇ ਕੀਤੀ ਭਾਈ ਭਾਈ ਬਾਊਂਟਿੰਗ ਦੇਖ ਲਓ ਤੁਸੀਂ ਗੱਡੀ ਨੰਬਰ ਉਹ ਦੇਖਿਆ ਤੁਸੀਂ ਗੱਡੀ ਨੰਬਰ ਜੀ ਸੀਗਾ ਪੀ ਵੀ ਰੇਟ ਭਾਈ 001 ਨਹੀਂ ਪੂਰਾ ਪੂਰਾ ਨੰਬਰ पीएम एएम 0011 भाई जी किया गड्डी पूरा नंबर दोबारा बोलूंगी पीवी 08 एएम 0011 अच्छा जी आ जी हो गया हां जी ते गड्डी ਤੁਹਾਨੂੰ ਉਹਨੇ ਤੁਹਾਨੂੰ ਗੱਲਬਾਤ ਹਲਾਇ ਮੈਨ ਪੁੱਛਣ ਦੀ بجائے ਤੁਹਾਡੇ ਨਾਲ ਗੱਡੀ ਜਿਹੜੀ ਮਾਰ ਕੇ ਭਜਣ ਦੀ ਕੋਸ਼ਿਸ਼ ਕੀਤੀ ਬਿਲਕੁਲ ਬਿਲਕੁਲ ਭਾਈਓ ਕਿੱਥੇ ਜਾਣਾ ਵੀ ਕਰ ਰਹੇ ਸੀ ਗੱਡੀ ਅੱਛਾ ਉੱਤੋਂ ਉੱਪਰ ਜਾਂਦੇ ਹਾਂਜੀ हां जी ਭਾਈ ਮੌਕੇ ਤੇ ਤੁਸੀਂ ਇਕੱਲੇ ਸੀਗੇ ਮੌਕੇ ਤੇ ਭਾਈ ਨਾਲ ਮੇਰੇ ਦੋ ਫਰੈਂਡ ਸੀਗੇ ਨਾਲ ਉਹ ਛੁੱਟੀ ਕੇ ਸੀ ਇਕੱਠੇ ਛੁੱਟੀ ਕਰੀ ਦੀ ਹੈ ਅੱਛਾ ਜੀ ਹਾਂ ਜੀ ਮੌਕੇ ਤੇ ਨਾਲ ਸੀ ਆਪਣੇ ਹਾਂ ਜੀ ਹਾਂ ਜੀ ਮੌਕੇ ਤੇ ਨਾਲ ਸੀਗੇ ਅੱਛਾ ਜੀ ਬਿਲਕੁਲ ਭਾਈ ਜੀ ਤੇ ਜਦੋਂ ਅਸੀਂ ਸਰ ਕੋ ਸਰਟ ਵਗੈਰਾ ਤਾਂ ਲੱਗੀ ਤੁਹਾਡੇ ਛੱਟ ਭਾਜੀ ਲੱਗਦੀ ਥੋੜੀ ਬਹੁਤ ਹੀ ਲੱਗੀ ਆ ਪਾਸੇ ਅੱਛਾ ਜੀ ਡੀਐਸ ਸਰ ਕੀ ਨਾਮ ਆਪਣਾ ਮੇਰਾ ਭਵਿੰਦਰ ਸਿੰਘ ਮੈਨੂੰ ਫੋਨ ਕਰਕੇ ਬੁਲਾਇਆ ਇਹਨੇ ਅੱਛਾ ਜੀ ਮੈਂ ਘਰ ਹੀ ਸੀਗਾ ਅੱਛਾ ਜੀ ਤੇ ਦੱਸਿਆ ਮੈਨੂੰ ਮੈਨੂੰ ਕਹਿੰਦਾ ਪਾਪਾ ਕਬੂਤਰਾਂ ਚੌਂਕ ਆ ਜਾਓ ਮੈਨੂੰ ਪਰ ਦੱਸਿਆ ਨਹੀਂ ਗੱਲ ਕੀ ਮੈਂ ਉਸੇ ਵੇਲੇ ਆ ਗਿਆ ਉੱਟ ਗਿਆ ਚਰਾਬ ਵਗੈਰਾ ਦੱਸਿਆ ਹੋਰ ਪੀਤੀ ਹੋਈ ਸੀ ਦੱਸਿਆ ਜਦੋਂ ਇੱਥੇ ਆ ਕੇ ਪਤਾ ਲੱਗਦਾ ਫਾਦਰ ਸਾਹਿਬ ਹਾਂਜੀ ਅੰਕਲ ਜੀ ਕੀ ਨਾਮ ਤੁਹਾਡਾ ਮੇਰਾ ਭਵਿੰਦਰ ਸਿੰਘ ਕਿ ਅੰਕਲ ਤੁਹਾਡੇ ਜਿਹੜਾ ਕੀ ਕਾਲ ਆਈ ਤੁਹਾਨੂੰ ਮੇਰੇ ਬੇਟੇ ਦੀ ਤੁਹਾਡੇ ਬੇਟ ਕੀ ਗੱਲ ਹੋਈ ਮੈਂ ਗੱਡੀ ਚੱਕ ਕੇ ਇੱਥੇ ਆ ਗਿਆ ਇੱਥੇ ਆ ਗਿਆ ਪਤਾ ਲੱਗਾ ਵੀ ਆਹ ਗੱਲ ਹੈ ਗੱਡੀ ਹਿੱਟ ਕਰਕੇ ਇਹਨੂੰ ਚਲੇਗੀ ਐਕਸੀਡੈਂਟ ਹੋਣ ਤੋਂ ਬਾਅਦ ਮੁੰਡਿਆਂ ਦੇ ਕੋਈ ਪੱਗ ਵੀ ਉਤਰੀ ਚਾਰ ਮੁੰਡੇ ਦੀ ਇਹ ਕੰਮ ਤੋਂ ਆ ਰਿਆ ਸੀ ਨਾ ਇਹਨੇ ਕੋਈ ਡਰਿੰਕ ਕੀਤੀ ਨਾ ਕੁਝ ਕੀਤਾ ਹੋਇਆ ਆਪਣਾ ਕੰਮ ਤੋਂ ਆ ਰਿਆ ਸੀ ਠੀਕ ਹੈ ਉਹ ਗੱਡੀ ਆਈ ਆ ਉਹ ਗੱਡੀ ਤੋਂ ਉਹਨਾਂ ਨੇ ਉਲਟੀਆਂ ਵੀ ਮਾਰੀਆਂ ਆ ਸਾਹਮਣੇ ਉਲਟੀਆਂ ਮਾਰੀਆਂ ਗੱਡੀ ਵਾਲੇ ਨੇ ਇੱਕ ਲੜਕੀ ਸੀ ਦੋ ਲੜਕੇ ਸੀ ਕਿ ਕੈਮਰੇ ਚ ਵੀ ਆ ਜਾਣਾ ਉਹਨਾਂ ਕਹਾੜੇ ਵੀ ਨਹੀਂ ਸੀ ਹੋ ਰਹੇ ਨੰਬਰ ਨੰਬਰ ਹੈਗਾ ਵਿੱਚ ਹਾਂਜੀ ਇਹਨਾਂ ਕੋਈ ਨੰਬਰ ਹੈਗਾ ਕੋਈ ਗੱਲ ਨਹੀਂ ਅਸੀਂ ਕਰ ਲੈਨੇ ਵੈਰੀਫਾਈ ਨਾ ਕੋਈ ਐਪਲੀਕੇਸ਼ਨ ਲੈ ਕੇ ਜੋ ਵੀ ਤੁਹਾਨੂੰ ਕੀ ਮਾਮਲਾ ਦੱਸਾਂ ਬਰੀਫ ਕਰ ਮੜਾ ਦੱਸੋ ਸਾਨੂੰ ਵੇਖੋ ਤੁਹਾਡੇ ਹੁੰਦੇ ਆ ਮੈਂ ਜਸਤ ਜੀ ਆਇਆ ਹੀ ਹਾਂ ਜੋ ਪੁੱਛਿਆ ਕਿ ਇਹ ਲੜਕਾ ਡੋਲਫਿਨ ਚ ਕੰਮ ਕਰਦਾ ਔਰ ਇੱਧਰ ਇਹਨਾਂ ਦਾ ਘਰ ਸੀਗਾ ਬਾਬਾ ਖੇਲ ਸਾਈਡ ਪੂਰੇ ਜਾਂਦਾ ਪਿਆ ਸੀ ਔਰ ਚਿਕਚਿਕ ਚੌਕ ਵੱਲੋਂ ਜਿਹੜੀ ਇੱਕ ਗੱਡੀ kia ਆ ਰਹੀ ਸੀਗੀ ਉਹਨੇ ਇਹਨੂੰ ਹਿੱਟ ਕੀਤਾ ਔਰ ਇਹਨਾਂ ਦੇ ਇੱਥੇ ਇਹ ਨੜਤਾ ਥੱਲੇ ਡਿੱਗ ਗਿਆ ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਝਗੜਾ ਵੀ ਹੋਇਆ ਕਹਿੰਦੇ ਕਿ ਉਹਨਾਂ ਨੇ ਇਹਨੂੰ ਕੋਈ ਵੱਧ ਘੱਟ ਨਹੀਂ ਬੋਲਿਆ ਔਰ ਬਾਕੀ ਸਾਰਾ ਅਸੀਂ ਮਾਰਨਿੰਗ ਜਿਹੜੇ ਆ ਇੱਥੇ ਤੇ ਕੈਮਰੇ ਖਲਵਾ ਕੇ ਸਾਰੀ ਥੋੜੀ ਵੀ ਚੈੱਕ ਕਰ ਲਵਾਂਗੇ ਔਰ ਜੋ ਵੀ ਸਾਨੂੰ ਹੁਣ ਐਪਲੀਕੇਸ਼ਨ ਦੇਣਗੇ ਉਹਦੇ ਅਕੋਰਡਿੰਗ ਅਸੀਂ ਗੱਡੀ ਦਾ ਨੰਬਰ ਟਰੇਸ ਕਰਕੇ ਔਰ ਉਹ ਬੰਦੇ ਨੂੰ ਕੀ ਕਹਿ ਰਹੇ ਨੇ ਨਾਲ ਕਿਹਾ ਗਿਆ ਸੀ ਸਾਡੀ ਜੇ ਟੈਂਕੀ ਚ ਟੁੱਟੀ ਆ ਜੇ ਹੈਗਾ ਮੈਨੂੰ ਹਰਜਾਨਾ ਭਰ ਦਿਓ ਤੇ ਆਪਣਾ ਜੋ ਵੀ ਮੇਰੇ ਨੁਕਸਾਨ ਆ ਮੇਰਾ ਭਰ ਦਿਓ ਤੇ ਮੈਨੂੰ ਹਸਪੀਟਲਾਈਜ਼ ਮੇਰੇ ਗੋਡੇ ਸੱਟ ਲੱਗੀ ਆ ਤੇ ਮੇਰਾ ਇਲਾਜ ਕਰਾ ਦਿਓ ਤੇ ਉਲਟਾ ਉਹਨਾਂ ਨੇ ਇਲਾਜ ਕਰਾਣ ਦੀ ਵੀ ਇਹ ਗੱਡੀ ਵਝਾ ਲਈ ਤੇ ਇਹ ਕਹਿ ਰਹੇ ਆ ਨਹੀਂ ਵੇਖੋ ਜੇ ਇਦਾਂ ਦੀ ਗੱਲ ਆ ਤੇ ਉਹ ਅਸੀਂ ਸਾਰਾ ਵੈਰੀਫ